ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਸ ਕਹਾਣੀ ਦਾ ਨਾਮ ਹੈ ਪਿਆਰ ਕਰਾਂ ਜਾਂ ਨਫ਼ਰਤ। ਇਹ ਕਹਾਣੀ ਅੱਜ ਦੀ ਉਸ ਨਿਕੰਮੀ ਸੋਚ 'ਤੇ ਆਧਾਰਿਤ ਹੈ ਜੋ ਕਿ ਪਿਆਰ ਸ਼ੁਰੂ ਹੋ ਕੇ ਜਿਸਮਾਂ ਤੱਕ ਮੁੱਕ ਜਾਂਦੀ ਹੈ। ਦੋਸਤੋ, ਰੋਹਿਤ ਹਰ ਰੋਜ਼ ਉਸ ਕੁੜੀ ਦੇ ਪਿੱਛੇ ਗੇੜੇ ਲਗਾਉਂਦਾ, ਪਰ ਉਸ ਕੁੜੀ ਨੇ ਕਦੇ ਵੀ ਉਸ ਵੱਲ ਦੇਖਿਆ ਤੱਕ ਨਹੀਂ ਸੀ। ਉਦੋਂ ਉਹ ਕੁੜੀ ਟੀਚਰ ETT ਦਾ ਕੋਰਸ ਕਰ ਰਹੀ ਸੀ। ਉਸ ਕੁੜੀ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਕੋਈ ਉਸਦਾ ਪਿੱਛਾ ਕਰਦਾ ਹੈ ਰੋਜ਼। ਅੱਜ ਪੂਰੇ 3 ਮਹੀਨੇ ਹੋ ਗਏ ਰੋਹਿਤ ਨੂੰ ਉਸ ਕੁੜੀ ਮਗਰ ਆਉਂਦੇ-ਆਉਂਦੇ, ਪਰ ਅੱਜ ਤੱਕ ਕੁੜੀ ਨੇ ਕਦੇ ਉਸ ਵੱਲ ਦੇਖਿਆ ਤੱਕ ਨਹੀਂ ਸੀ। ਰੋਹਿਤ ਨੂੰ ਲੱਗਾ ਕਿ ਇੰਨੀ ਕਿਹੜੀ ਸ਼ਰੀਫੀਬਾਜ਼ੀ ਹੈ ਜਿਹਨੇ ਮੇਰੇ ਵੱਲ ਤੱਕ ਨਹੀਂ ਦੇਖਿਆ, ਕਿਉਂਕਿ ਰੋਹਿਤ ਦੇਖਣ ਨੂੰ ਬਹੁਤ ਸੋਹਣਾ, ਉੱਚਾ ਲੰਮਾ, ਗੋਰਾ ਚਿੱਟਾ, ਐਕਟਰਾਂ ਵਾਂਗ ਮੁੰਡਾ ਲੱਗਦਾ ਸੀ, ਜਿਸ 'ਤੇ ਬਹੁਤ ਹੀ ਕੁੜੀਆਂ ਮਰਦੀਆਂ ਸੀ। ਰੋਹਿਤ ਨੂੰ ਵੀ ਥਾਂ-ਥਾਂ ਮੂੰਹ ਮਾਰਨ ਦੀ ਆਦਤ ਸੀ। ਉਸਦੇ ਲਈ ਪਿਆਰ ਸਿਰਫ਼ ਜਿਸਮਾਨੀ ਲੋੜ ਸੀ, ਹੋਰ ਕੁਝ ਨਹੀਂ। ਅਤੇ ਇਸ ਕੁੜੀ ਨੇ ਰੋਹਿਤ ਦੀ ਰਾਤਾਂ ਦੀ ਨੀਂਦ ਉਡਾ ਰੱਖੀ ਸੀ। ਪਰ ਉਸ ਕੁੜੀ ਬਾਰੇ ਰੋਹਿਤ ਨੂੰ ਕੁਝ ਨਹੀਂ ਪਤਾ ਸੀ ਕਿ ਉਹ ਕੌਣ ਹੈ, ਕਿੱਥੋਂ ਦੀ ਹੈ ਤੇ ਕੀ ਕਰਦੀ ਹੈ। ਬਸ ਰੋਹਿਤ ਦੀ ਨਿਗਾਹ ਇੱਕ ਵਾਰ ਉਸ ਕੁੜੀ 'ਤੇ ਉਦੋਂ ਪਈ ਜਦੋਂ ਉਹ ਆਪਣੀ ਕਿਸੇ ਗਰਲਫਰੈਂਡ ਨੂੰ ਕਾਲਜ ਦੇ ਬਾਹਰ ਛੱਡਣ ਆਇਆ ਸੀ ਤੇ ਉਸਨੂੰ ਪਤਾ ਨਹੀਂ ਉਸ ਕੁੜੀ ਦੇ ਵਿੱਚ ਕੀ ਦਿਖਾ ਦਿੱਤਾ ਕਿ ਉਹ ਉਸਨੂੰ ਦੇਖਦਾ ਹੀ ਰਹਿ ਗਿਆ। ਦਰਅਸਲ ਉਹ ਕੁੜੀ ਇਕੱਲੀ ਖੜ੍ਹੀ ਆਪਣੇ ਹੱਥਾਂ ਦੇ ਨਹੁੰਆਂ ਤੋਂ ਆਪਣੀ ਨੇਲ ਪਾਲਿਸ਼ ਉਤਾਰ ਰਹੀ ਸੀ ਅਤੇ ਰੋਹਿਤ ਨੂੰ ਉਸਦਾ ਨੇਲ ਪਾਲਿਸ਼ ਉਤਾਰਦੀ ਦਾ ਚਿਹਰਾ ਇੰਨਾ ਭਾ ਗਿਆ। ਉਸ ਕੁੜੀ ਦੇ ਚਿਹਰੇ ਤੋਂ ਤੇਜ਼ ਹਵਾਵਾਂ ਨਾਲ ਉੱਡਦੇ-ਉੱਡਦੇ ਉਸਦੇ ਵਾਲ ਤੇ ਉਹਨਾਂ ਨੂੰ ਸੰਭਾਲਦੀ ਹੋਈ ਕੁੜੀ ਇੱਕ ਹੱਥ ਕਿਤਾਬਾਂ, ਦੂਜੇ ਹੱਥ ਨਾਲ ਉਸਦੇ ਹੱਥ ਦੇ ਆਪਣੇ ਬੜੇ-ਬੜੇ ਨਹੁੰਆਂ ਤੋਂ ਉਸੇ ਹੱਥ ਦੀ ਉਂਗਲੀਆਂ ਦੇ ਨਾਲ ਨੇਲ ਪਾਲਿਸ਼ ਉਤਾਰਦੀ ਉਹੀ ਕੁੜੀ। ਉਸਨੂੰ ਉਸ ਕੁੜੀ ਦੀ ਇਹੋ ਆਦਤ ਬਹੁਤ ਹੀ ਮਾਸੂਮ ਅਤੇ ਦਿਲ ਨੂੰ ਛੂਹ ਲੈਣ ਵਾਲੀ ਲੱਗੀ ਤੇ ਉਤੋਂ ਉਸ ਕੁੜੀ ਦੇ ਸਰੀਰ ਦਾ ਇੱਕ-ਇੱਕ ਅੰਗ ਉਸਦੇ ਜਵਾਨੀ ਦੀ ਹੁਸਨ ਦੀ ਗਵਾਹੀ ਭਰ ਰਿਹਾ ਸੀ ਕਿ ਇਹ ਇੱਕ ਨਵੀਂ-ਨਵੀਂ ਖਿਲ ਰਹੀ ਹੋਈ ਕਲੀ ਹੈ। ਉਸ ਕੁੜੀ ਨੇ ਬੇਸ਼ੱਕ ਇੱਕ ਸੂਟ ਪਾਇਆ ਹੋਇਆ ਸੀ, ਪਰ ਉਹ ਸੂਟ ਵਿੱਚ ਵੀ ਕਹਿਰ ਢਾਹ ਰਹੀ ਸੀ। ਬਸ ਰੋਹਿਤ ਉਸ ਦਿਨ ਤੋਂ ਹੀ ਉਸ ਕੁੜੀ ਮਗਰ ਘੁੰਮਣ ਲੱਗ ਗਿਆ। ਬਸ ਉਹ ਉਸ ਕੁੜੀ ਦੇ ਅੰਗਾਂ ਬਾਰੇ ਸੋਚਦਾ, ਕਿੱਦਾਂ ਉਸ ਸਰੀਰ ਦੇ ਸਾਰੇ ਅੰਗ ਕੱਲੇ-ਕੱਲੇ ਆਪਣੀ ਜਵਾਨੀ ਦੀ ਗਵਾਹੀ ਭਰ ਰਹੇ ਸਨ। ਰੋਹਿਤ ਵੀ ਕੋਈ ਘੱਟ ਨਹੀਂ ਸੀ। ਉਸਨੂੰ ਆਪਣੇ ਸੋਹਰੇ ਹੋਣ 'ਤੇ ਬਹੁਤ ਘਮੰਡ ਸੀ ਅਤੇ ਉਸਨੇ ਬਹੁਤ ਕੁੜੀਆਂ ਨਾਲ ਫਰੈਂਡਸ਼ਿਪ ਕਰਕੇ ਉਹਨਾਂ ਦੇ ਜਿਸਮ ਦੇ ਨਾਲ ਖੇਡ ਛੱਡ ਦਿੱਤਾ ਸੀ। ਰੋਹਿਤ ਨੂੰ ਸਿਰਫ਼ ਇਹੋ ਹੀ ਪਤਾ ਸੀ ਕਿ ਕੁੜੀਆਂ ਨੂੰ ਬਿਸਤਰ 'ਤੇ ਪਿਆਰ ਕਰਨ ਨੂੰ ਹੀ ਪਿਆਰ ਕਹਿੰਦੇ ਨੇ, ਪਰ ਸ਼ਾਇਦ ਰੋਹਿਤ ਨੂੰ ਅੱਜ ਤੱਕ ਜੋ ਵੀ ਕੁੜੀਆਂ ਮਿਲੀਆਂ ਹੋਣਗੀਆਂ, ਉਹ ਹੋਣ ਹੀ ਇੱਦਾਂ ਦੀਆਂ, ਇੱਕ ਛੱਡੋ ਤੇ ਦੂਜਾ ਫੜੋ।
ਪਰ ਇਹ ਕੁੜੀ ਬਿਲਕੁਲ ਵੀ ਇੱਦਾਂ ਦੀ ਨਹੀਂ ਸੀ। ਰੋਹਿਤ ਨੂੰ ਵੀ ਇੱਦਾਂ ਹੀ ਲੱਗਦਾ ਕਿ ਉਹ ਸਭ ਨਾਲੋਂ ਬਹੁਤ ਅਲੱਗ ਹੈ, ਪਰ ਫਿਰ ਵੀ ਉਹ ਸਮਝ ਨਹੀਂ ਪਾ ਰਿਹਾ ਸੀ ਕੁਝ ਵੀ। ਬਾਕੀ ਕੁੜੀਆਂ ਵਾਂਗੂ ਉਹ ਇਸ ਕੁੜੀਆਂ ਨਾਲ ਵੀ ਉਹੀ ਸਭ ਕਰਨਾ ਚਾਹੁੰਦਾ ਸੀ ਜੋ ਬਾਕੀਆਂ ਨਾਲ ਕਰਦਾ। ਅੱਜ ਰੋਹਿਤ ਨੇ ਸੋਚ ਲਿਆ ਕਿ ਗੱਲ ਆਰ ਜਾਂ ਪਾਰ ਲਗਾਉਣੀ ਹੈ। ਉਸਨੇ ਆਪਣੀ ਮੋਟਰਸਾਈਕਲ ਅੱਜ ਉਸ ਕੁੜੀ ਦੇ ਅੱਗੇ ਜਾ ਕੇ ਲਗਾ ਲਿਆ ਤੇ ਉਸਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਉਹ ਕੁੜੀ ਬਹੁਤ ਹੀ ਗੁੱਸੇ ਦੇ ਵਿੱਚ, ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ, ਮੈਂ ਕਿਹੜਾ ਤੁਹਾਨੂੰ ਜਾਣਦੀ ਹਾਂ ਜੋ ਤੁਹਾਡੇ ਨਾਲ ਗੱਲ ਕਰਾਂ, ਅੱਗੇ ਤੋਂ ਮੇਰਾ ਰਾਹ ਰੋਕਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਤਾਂ ਮੈਂ ਸਾਰੇ ਲੋਕਾਂ ਨੂੰ ਇਕੱਠਾ ਕਰ ਲਊਂਗੀ। ਰੋਹਿਤ ਨੂੰ ਇਹ ਗੱਲ 'ਤੇ ਬਹੁਤ ਗੁੱਸਾ ਆਇਆ, ਪਰ ਰੋਹਿਤ ਹੁਣ ਰੋਜ਼ ਉਸਦੇ ਮਗਰ ਗੇੜੇ ਲਗਾਉਣ ਲੱਗ ਗਿਆ। ਰੋਹਿਤ ਆਪ ਇੱਕ ਚੰਗੀ ਅਮੀਰ ਫੈਮਿਲੀ ਤੋਂ ਸੀ ਤੇ ਉਸ ਦੀ ਘਰ ਦੇ ਵਿੱਚ ਹਰ ਇੱਕ ਜਿੱਦ ਪੂਰੀ ਕੀਤੀ ਜਾਂਦੀ ਸੀ, ਕਿਉਂਕਿ ਉਹ ਵੀ ਆਪਣੇ ਘਰਦਿਆਂ ਦਾ ਇਕਲੌਤਾ ਪੁੱਤ ਸੀ ਤੇ ਸਭ ਤੋਂ ਜ਼ਿਆਦਾ ਰੋਹਿਤ ਨੂੰ ਵਿਗਾੜਨ ਦੇ ਵਿੱਚ ਉਸਦੀ ਮਾਂ ਦਾ ਹੱਥ ਸੀ। ਪਰ ਰੋਹਿਤ ਦੇ ਪਾਪਾ ਉਸਦੀ ਮਾਂ ਨੂੰ ਹਮੇਸ਼ਾ ਸਮਝਾਉਂਦੇ ਕਿ ਇਹਨਾਂ ਸਭ ਗੱਲਾਂ ਦਾ ਅਸਰ ਬਹੁਤ ਮਾੜਾ ਹੁੰਦਾ ਹੈ, ਤੂੰ ਇਹਨੂੰ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤ ਕਰਨੀ ਸਿਖਾਇਆ ਕਰ। ਪਰ ਰੋਹਿਤ ਦੀ ਮਾਂ ਪਤਾ ਨਹੀਂ ਕਿਸ ਮਿੱਟੀ ਦੀ ਬਣੀ ਸੀ। ਉਹ ਰੋਹਿਤ ਦੀ ਕਦੇ ਕੋਈ ਵੀ ਗੱਲ ਨੂੰ ਇਹੋ ਕਹਿ ਕੇ ਅਣਦੇਖਾ ਕਰ ਦਿੰਦੀ ਕਿ ਕੋਈ ਗੱਲ ਨਹੀਂ, ਪੁੱਤ ਹੈ, ਅੱਜ ਕੱਲ੍ਹ ਸਭ ਚੱਲਦਾ, ਪਰ ਵਿਆਹ ਤਾਂ ਆਪਣੇ ਪੁੱਤ ਦਾ ਆਪਣੀ ਪਸੰਦ ਦੀ ਕੁੜੀ ਦੇ ਨਾਲ ਹੀ ਕਰਨਾ। ਅਤੇ ਅੱਗਿਓਂ ਰੋਹਿਤ ਵੀ ਹਾਂ ਵਿੱਚ ਹਾਂ ਮਿਲਾ ਦਿੰਦਾ। ਅੱਜ ਰੋਹਿਤ ਨੇ ਫਿਰ ਉਸ ਕੁੜੀ ਦਾ ਦੁਬਾਰਾ ਰਾਹ ਰੋਕ ਲਿਆ ਤੇ ਉਸ ਨੇ ਸਿੱਧਾ ਜਾ ਕੇ ਆਈ ਲਵ you ਬੋਲ ਦਿੱਤਾ ਤੇ ਕਹਿਣ ਲੱਗਾ, ਜੇਕਰ ਨਹੀਂ ਜਾਣਦੇ ਮੈਨੂੰ ਤਾਂ ਪਹਿਲਾਂ ਮੇਰੇ ਨਾਲ ਗੱਲ ਤਾਂ ਕਰੋ, ਫਿਰ ਫਰੈਂਡ ਹੀ ਬਣਾ ਲਓ, ਫਿਰ ਸੋਚ ਲਓ ਕਿ ਮੈਨੂੰ ਪਿਆਰ ਕਰਨਾ ਜਾਂ ਨਹੀਂ। ਅੱਜ ਉਸ ਕੁੜੀ ਨਾਲ ਉਸਦੀ ਫਰੈਂਡ ਰੂਬੀ ਵੀ ਸੀ ਅਤੇ ਰੋਹਿਤ ਨੇ ਉਸ ਕੁੜੀ ਦੀ ਫਰੈਂਡ ਰੂਬੀ ਨੂੰ ਕਿਹਾ ਕਿ ਪਲੀਜ਼ ਇਹਨਾਂ ਨੂੰ ਮਨਾ ਦਿਓ ਤੇ ਮੇਰਾ ਇਹੋ ਨੰਬਰ ਹੈ, ਜੋ ਰੋਹਿਤ ਨੇ ਇੱਕ ਪਰਚੀ 'ਤੇ ਲਿਖਿਆ ਹੋਇਆ ਸੀ, ਉਹ ਰੂਬੀ ਨੂੰ ਦੇ ਦਿੱਤਾ ਤੇ ਰੂਬੀ ਨੇ ਇਸ਼ਾਰਾ ਕਰਕੇ ਰੋਹਿਤ ਨੂੰ ਕਿਹਾ ਕਿ ਉਹ ਟੈਨਸ਼ਨ ਨਾ ਲਵੇ, ਮੈਂ ਆਪ ਹੀ ਸੰਭਾਲ ਲਵਾਂਗੀ। ਫਿਰ ਰੂਬੀ ਨੇ ਉਸ ਕੁੜੀ ਨੂੰ ਕਿਹਾ ਕਿ ਤੂੰ ਗੱਲ ਕਰਾ ਲਾ ਤਾਂ ਕੀ ਹੋ ਗਿਆ, ਹਾਏ ਕਿੰਨਾ ਸੋਹਣਾ ਮੁੰਡਾ ਹੈ, ਮੈਨੂੰ ਕਹਿੰਦਾ ਤਾਂ ਮੈਂ ਵੀ ਗੱਲ ਕਰ ਲੈਣੀ ਸੀ, ਪਰ ਮੇਰੀ ਤਾਂ ਪਹਿਲਾਂ ਹੀ ਹੈਗੀ ਆ। ਦਰਅਸਲ ਉਸ ਕੁੜੀ ਦੀਆਂ ਦੋ ਸਹੇਲੀਆਂ ਸੀ, ਰੂਬੀ ਤੇ ਜੱਸੀ। ਦੋਨਾਂ ਸਹੇਲੀਆਂ ਦੀਆਂ ਮੁੰਡਿਆਂ ਨਾਲ ਗੱਲ ਸੀ ਤੇ ਦੋਨੇ ਉਸ ਕੁੜੀ ਨੂੰ ਆਪਣੇ ਪਿਆਰ ਦੇ ਕਿੱਸੇ ਦੱਸ-ਦੱਸ ਕੇ ਸਤਾਉਂਦੀਆਂ ਰਹਿੰਦੀਆਂ। ਰੂਬੀ ਤੇ ਜੱਸੀ ਦੋਨਾਂ ਹੀ ਸਹੇਲੀਆਂ ਦੇ ਆਪਣੇ-ਆਪਣੇ ਬੁਆਏਫਰੈਂਡ ਨਾਲ ਜਿਸਮਾਨੀ ਸੰਬੰਧ ਸੀ।
ਉਹ ਦੋਨੋਂ ਆਪਣੇ ਆਪਣੇ ਬੁਆਏਫਰੈਂਡ ਨਾਲ ਕਲਾਸ ਬੰਕ ਕਰਕੇ ਤੁਰਦੀਆਂ ਫਿਰਦੀਆਂ ਸੀ। ਫਿਰ ਹੁਣ ਦੋਨਾਂ ਨੇ ਠਾਣ ਲਿਆ ਕਿ ਇਸ ਦੀ ਵੀ ਗੱਲ ਕਰਵਾ ਕੇ ਹੀ ਛੱਡਾਂਗੇ। ਫਿਰ ਕੀ, ਦੋਨਾਂ ਨੇ ਇੱਕ ਦਿਨ ਆਪਣੇ ਫੋਨ ਤੋਂ ਉਸ ਕੁੜੀ ਦੀ ਰੋਹਿਤ ਨਾਲ ਗੱਲ ਕਰਵਾ ਦਿੱਤੀ। ਜ਼ਬਰਦਸਤੀ ਫੋਨ ਉਸਦੇ ਹੱਥ ਵਿੱਚ ਦੇ ਦਿੱਤਾ, ਇਹੋ ਕਹਿ ਕੇ ਕਿ ਦੇਖ ਲੈ, ਮੇਰੀ ਭੈਣ ਬਣ ਕੇ ਇੱਕ ਵਾਰੀ ਗੱਲ ਤਾਂ ਕਰ ਲੈ। ਫਿਰ ਰੋਹਿਤ ਨੇ ਜਦੋਂ ਫੋਨ ਚੁੱਕਿਆ ਤਾਂ ਰੋਹਿਤ: ਹੈਲੋ, ਹਾਂਜੀ ਕੌਣ ਜੀ? ਉਹ ਕੁੜੀ: ਹੈਲੋ, ਮੈਂ ਜੀ। ਰੋਹਿਤ: ਕੌਣ? ਮੈਂ ਜੀ, ਉਹ ਕੁੜੀ ਜਿਸਨੂੰ ਤੁਸੀਂ ਆਪਣਾ ਨੰਬਰ ਦਿੱਤਾ ਸੀ, ਹੋਰ ਕੌਣ? ਰੋਹਿਤ: ਓ ਤੁਸੀਂ, ਓ ਸ਼ੁਕਰ ਹੈ ਰੱਬ ਦਾ, ਮੈਂ ਤਾਂ ਕਿਹਾ ਕਿ ਹਜੇ ਮੈਨੂੰ ਲੱਗਦਾ ਤੁਹਾਡੇ ਮਗਰ 2-3 ਸਾਲ ਹੋਰ ਗੇੜੇ ਲਾਉਣੇ ਪੈਣੇ ਨੇ ਤੇ ਫਿਰ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਵੀ ਤੁਹਾਡੇ ਮਗਰ ਹੀ ਘੁੰਮੀ ਜਾਣਾ ਸੀ। ਹੱਸਦੀ ਹੋਈ ਉਹੀ ਕੁੜੀ ਵੀ ਅੱਗਿਓਂ ਹੱਸਣ ਲੱਗ ਜਾਂਦੀ ਹੈ। ਅੱਛਾ ਜੀ, ਕਿੰਨਾ ਕੁ ਟਾਈਮ ਹੋ ਗਿਆ ਮੇਰੇ ਮਗਰ ਘੁੰਮਦਿਆਂ ਨੂੰ? ਕਹਿ ਤਾਂ ਇੱਦਾਂ ਰਹੇ ਹੋ ਜਿੱਦਾਂ ਸਦੀਆਂ ਹੀ ਹੋ ਗਈਆਂ ਹੋਣ। ਰੋਹਿਤ: 5-6 ਮਹੀਨੇ ਘੱਟੋ ਘੱਟ। ਉਹ ਕੁੜੀ: ਚਲੋ ਫਿਰ ਹੋਰ ਹਜੇ 5-6 ਮਹੀਨੇ ਘੁੰਮ ਲਓ। ਰੋਹਿਤ: ਨਾ ਜੀ ਨਾ, ਹੁਣ ਇੱਦਾਂ ਨਾ ਕਹੋ ਪਲੀਜ਼, ਐਵੇਂ ਗਰੀਬ ਮਰ ਜਾਊਗਾ। ਉਹ ਕੁੜੀ: ਮਰਨ ਤਾਂ ਨਹੀਂ ਦਿੰਦੇ। ਰੋਹਿਤ ਕਿਹਾ, ਹਾਏ ਸੱਚੀਂ, ਅਸੀਂ ਤਾਂ ਉਸ ਦਿਨ ਹੀ ਮਰ ਗਏ ਸੀ ਜਿਸ ਦਿਨ ਤੁਹਾਨੂੰ ਦੇਖਿਆ ਸੀ, ਪਲੀਜ਼ ਹੁਣ ਆਪਣਾ ਨਾਮ ਤਾਂ ਦੱਸ ਦਿਓ। ਉਹ ਕੁੜੀ ਬੋਲੀ, ਜੀ ਮੇਰਾ ਨਾਮ ਵੀ ਮੇਰੀਆਂ ਸਹੇਲੀਆਂ ਨੂੰ ਪੁੱਛ ਲੈਣਾ ਜੀ, ਨੰਬਰ ਵੀ ਤਾਂ ਉਹਨਾਂ ਨੂੰ ਹੀ ਦਿੱਤਾ ਸੀ। ਰੋਹਿਤ ਕਹਿਣ ਲੱਗਿਆ, ਤੁਸੀਂ ਕਿਹੜਾ ਆਪ ਨੰਬਰ ਫੜ ਲਿਆ ਸੀ, ਤੁਸੀਂ ਤਾਂ ਲੋਕੀ ਇਕੱਠੇ ਕਰਕੇ ਗਰੀਬ ਮਰਵਾ ਦੇਣਾ ਸੀ। ਉਹ ਵੀ ਤਾਂ ਮੇਰੀ ਕਿਸਮਤ ਚੰਗੀ ਸੀ ਜੋ ਤੁਹਾਡੀਆਂ ਵਿਚਾਰੀਆਂ ਸਹੇਲੀਆਂ ਉਸ ਦਿਨ ਤੁਹਾਡੇ ਨਾਲ ਸੀ। ਭਲਾ ਹੋਵੇ ਉਹਨਾਂ ਦਾ ਜਿਨ੍ਹਾਂ ਨੇ ਸਾਡੀ ਗੱਲ ਕਰਵਾ ਦਿੱਤੀ। ਉਹ ਕੁੜੀ ਬੋਲੀ, ਅੱਛਾ ਜੀ, ਹੋਰ ਕੁਝ? ਰੋਹਿਤ ਬੋਲ ਰਿਹਾ ਸੀ ਕਿ ਹੋਰ ਕੁਝ ਤਾਂ ਨਹੀਂ, ਬਸ ਤੁਸੀਂ ਹੁਣ ਸਾਡਾ ਭਲਾ ਕਰ ਦਿਓ, ਆਪਣਾ ਨਾਂ ਹੀ ਦੱਸ ਦਿਓ ਤਾਂ ਜੋ ਸਾਨੂੰ ਵੀ ਚੈਨ ਆ ਜਾਵੇ। ਫਿਰ ਕੁੜੀ ਬੋਲਦੀ ਹੈ, ਜੀ ਮੇਰਾ ਨਾਮ ਪ੍ਰਿਆ ਹੈ ਤੇ ਤੁਹਾਡਾ ਨਾਮ ਕੀ ਹੈ ਜੀ? ਰੋਹਿਤ ਬੋਲ ਰਿਹਾ ਹੈ ਕਿ ਮੈਨੂੰ ਜੀ ਰੋਹਿਤ ਕਹਿੰਦੇ ਆ, ਤੁਸੀਂ ਵੀ ਮੈਨੂੰ ਰੋਹਿਤ ਹੀ ਕਹਿ ਸਕਦੇ ਹੋ ਮਜ਼ਾਕ ਦੇ ਵਿੱਚ, ਜਾਂ ਪਤੀ ਦੇਵ ਵੀ, ਮੇਰੇ ਪ੍ਰਾਣਨਾਥ, ਮੇਰੇ ਸਵਾਮੀ, ਕੁਛ ਵੀ ਮੇਰਾ ਨਾਮ ਰੱਖ ਸਕਦੇ ਹੋ। ਪ੍ਰਿਆ, ਵੈਸੇ ਉਹ ਬਹੁਤ ਹੀ ਮਜ਼ਾਕੀ, ਤੁਸੀਂ ਕਿਤੇ ਹੋਰ ਮੇਰੇ ਨਾਲ ਵੀ ਮਜ਼ਾਕ ਤਾਂ ਨਹੀਂ ਕਰ ਰਹੇ ਪਿਆਰ ਵਗੈਰਾ ਦਾ? ਮਜ਼ਾਕ ਕਰਨਾ ਤਾਂ ਮੇਰੀ ਆਦਤ ਹੈ, ਬਾਕੀ ਸਭ ਤੁਹਾਡੇ 'ਤੇ ਛੱਡ ਦਿੱਤਾ ਜੀ। ਹੁਣ ਦੱਸੋ ਮੇਰੇ ਨਾਲ ਕੀ ਗੱਲ ਕਰਨੀ ਹੈ ਤੁਸੀਂ? ਰੋਹਿਤ ਬੋਲਦਾ, ਲਓ ਜੀ, ਨਾਲੇ ਚੋਰ ਨਾਲੇ ਚਤਰ, ਜਿੱਦਾਂ ਆਪ ਤਾਂ ਤੁਹਾਨੂੰ ਪਤਾ ਨਹੀਂ ਹੈ ਕਿ ਮੁੰਡਾ ਕੁੜੀ ਪਿੱਛੇ ਕਿਉਂ ਘੁੰਮਦਾ ਹੈ, ਚਲੋ ਫਿਰ ਵੀ ਦੱਸ ਦਿੰਦੇ ਹਾਂ ਜਨਾਬ, ਅਸੀਂ ਤੁਹਾਡੇ ਚਾਹੁਣ ਵਾਲੇ ਹਾਂ, ਤੁਹਾਡੇ ਆਸ਼ਿਕ ਹਾਂ, ਤੁਹਾਡੇ ਮਰੀਜ਼ ਹਾਂ, ਜਿਸ ਦੀ ਦੁਆ ਸਿਰਫ ਤੁਸੀਂ ਹੀ ਹੋ ਹੁਣ। ਤਾਂ ਤੁਸੀਂ ਹੀ ਮੈਨੂੰ ਠੀਕ ਕਰ ਸਕਦੇ ਹੋ। ਤਾਂ ਹਾਂਜੀ ਦੋਸਤੋ, ਇਹ ਸੀ ਸਾਡੀ ਛੋਟੀ ਜਿਹੀ ਕਹਾਣੀ। ਬਾਕੀ ਦਾ ਭਾਗ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ। ਧੰਨਵਾਦ ਜੀ।